ਜੈ ਕੈਨੇਡਾ ਨੇ ਇੱਕ ਹੋਰ ਨਵਾਂ ਸੱਪ ਕੱਢ ਦਿੱਤਾ ਹੈ। ਜਿਹੜੀ ਇੱਕ ਆਖਰ ਕੈਟਾਗਰੀ ਬਚੀ ਸੀ, ਉਸ ਕੈਟਾਗਰੀ ਨੂੰ ਵੀ ਉਹਨਾਂ ਨੇ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਪਰ ਉਸ ਕੈਟਾਗਰੀ ਦੇ ਵਿੱਚ ਹੁਣ ਕਿੰਨੇ ਪੰਜਾਬੀ ਭੈਣ ਭਰਾਵਾਂ ਨੂੰ ਵੀਜ਼ਾ ਮਿਲੂਗਾ ਜਾਂ ਫਿਰ ਨਹੀਂ ਮਿਲੂਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਕ ਹੀ ਕੈਟਾਗਰੀ ਬਚੀ ਸੀ, ਜਿਵੇਂ ਕਿ ਪਹਿਲੇ ਦਿਨ ਤੋਂ ਵਿਜ਼ਟਰ ਦੇ ਪਿੱਛੇ, ਫਿਰ ਟੂਰਿਸਟ ਦੇ ਪਿੱਛੇ, then study ਦੇ ਪਿੱਛੇ, ਵਰਕ ਪਰਮਿਟ ਦੇ ਪਿੱਛੇ ਹੱਥ ਧੋ ਕੇ ਕੈਨੇਡਾ ਪਿਆ ਸੀ, ਪਰ ਇਹ ਕੈਟਾਗਰੀ ਉਹਨਾਂ ਤੋਂ ਬਚ ਕੇ ਰਹਿ ਗਈ ਸੀ। ਹੁਣ ਇਹ ਵੀ ਬੰਦ ਕਰ ਦਿੱਤੀ ਗਈ ਹੈ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ। ਇਹਨੂੰ ਕਹਿੰਦੇ ਆ ਸਪਾਊਸ ਕੇਸ, ਮਤਲਬ ਜਿਵੇਂ ਆਪਾਂ ਪਹਿਲਾਂ ਦੀ ਡੇਟ ਦੇ ਵਿੱਚ ਕੁੜੀ ਬੈਂਡ ਸਕੋਰ ਲੈ ਲੈਂਦੀ ਸੀ, ਮੁੰਡਾ ਪੈਸੇ ਲਾ ਦਿੰਦਾ ਸੀ ਤੇ ਕੁੜੀ ਕੈਨੇਡਾ ਚਲੀ ਜਾਂਦੀ ਸੀ, ਫਿਰ ਬਾਅਦ ਵਿੱਚ ਮੁੰਡੇ ਨੂੰ ਵੀ ਬੁਲਾ ਲੈਂਦੀ ਸੀ। ਉਸ ਦੇ ਵਿੱਚ ਕੀਤਾ ਨੇ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਸਪਾਊਸ ਕੇਸ ਤੇ ਆਪਣਾ ਘਰ ਵਾਲੇ ਨੂੰ ਬੁਲਾਉਣਾ ਚਾਹੁੰਦੇ ਹੋ ਜਾਂ ਫਾਈਲ ਲਗਾਉਣਾ ਚਾਹੁੰਦੇ ਹੋ, ਤੁਹਾਡਾ ਜਿਹੜਾ ਕੋਰਸ ਆ ਉਹ ਹੋਣਾ ਚਾਹੀਦਾ ਮਾਸਟਰ ਪ੍ਰੋਗਰਾਮ ਦੇ ਵਿੱਚ ਤੇ ਡਾਕਟਰ ਦੇ ਪ੍ਰੋਗਰਾਮ ਦੇ ਵਿੱਚ, ਮਤਲਬ ਡਾਕਟਰ ਲਾਈਨ ਦੇ ਵਿੱਚ ਹੋਣਾ ਚਾਹੀਦਾ ਤੇ ਮਾਸਟਰ ਪ੍ਰੋਗਰਾਮ ਹੋਣਾ ਚਾਹੀਦਾ। ਜੇਕਰ ਤੁਸੀਂ ਆਲਰੇਡੀ ਕੈਨੇਡਾ ਵਿੱਚ ਬੈਠੇ ਹੋ, ਤੁਸੀਂ ਆਲਰੇਡੀ ਵਿਆਹ ਕਰਵਾ ਕੇ ਆਪਣੇ ਘਰ ਵਾਲੀ ਕੈਨੇਡਾ ਭੇਜ ਚੁੱਕੇ ਹੋ ਤੇ ਘਰ ਵਾਲੇ ਨੂੰ ਬੁਲਾਉਣਾ ਚਾਹੁੰਦੇ ਹੋ, ਤੁਹਾਡੇ ਕੋਲ ਜਿਹੜੀ ਜੌਬ ਆ ਉਹ ਟੀਅਰ ਜ਼ੀਰੋ ਔਰ ਟੀਅਰ ਵਨ ਦੀ ਹੋਣੀ ਚਾਹੀਦੀ ਆ। ਇਸ ਤੋਂ ਇਲਾਵਾ ਜੇਕਰ ਤੁਸੀਂ ਉੱਥੇ ਘਰ ਵਾਲਾ ਬੈਠ ਚੁੱਕਿਆ, ਵਰਕ ਪਰਮਿਟ ਦਵਾਉਣਾ ਚਾਹੁੰਦੇ ਹੋ, ਤੁਹਾਡੇ ਕੋਲ ਜੌਬ ਹੈ ਜਿਹੜੀ ਟੀਅਰ ਟੂ ਤੇ ਟੀਅਰ ਥ੍ਰੀ ਦੀ ਓਕੂਪੇਸ਼ਨ ਦੀ ਜੌਬ ਤੁਹਾਡੇ ਕੋਲੇ ਹੈਗੀ ਆ, ਤਾਂ ਜਿਹੜੇ ਤੁਹਾਡੀ ਡਾਕੂਮੈਂਟ ਦੀ ਲਿਸਟ ਆ ਉਹ ਇੱਕੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਅਪਲੋਡ ਕੀਤੀ ਜਾਊਗੀ ਟੀਅਰ ਟੂ ਤੇ ਟੀਅਰ ਥ੍ਰੀ ਵਾਲਿਆਂ ਲਈ। ਪਰ ਟੀਅਰ ਵਨ ਜ਼ੀਰੋ ਵਾਲੇ ਉਹ ਆਪਣਾ ਬੁਲਾ ਸਕਦੇ ਆ, ਪਰ ਉਹਦੇ ਲਈ ਵੀ ਇੱਕ ਰਿਕੁਆਇਰਮੈਂਟ ਆ, ਤੁਹਾਡੇ ਕੋਲੇ ਸੋਲਾਂ ਮਹੀਨਿਆਂ ਦਾ ਵਰਕ ਪਰਮਿਟ ਅਵੇਲੇਬਲ ਹੋਣਾ ਚਾਹੀਦਾ ਹੈ। ਜੇਕਰ ਤੁਹਾਡੇ ਕੋਲੇ ਸੋਲਾਂ ਮਹੀਨਿਆਂ ਦਾ ਵਰਕ ਪਰਮਿਟ ਅਵੇਲੇਬਲ ਹੋਊਗਾ, then ਹੀ ਤੁਸੀਂ ਬੁਲਾ ਸਕਦੇ ਹੋ ਆਪਣੇ ਘਰ ਵਾਲੇ ਨੂੰ, ਉਹ ਵੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਦਵਾ ਸਕਦੇ ਹੋ ਕੈਨੇਡਾ ਦੇ ਵਿੱਚ, ਅਦਰਵਾਈਜ਼ ਬਿਲਕੁਲ ਨਹੀਂ। ਠੱਗ ਏਜੰਟਾਂ ਤੋਂ ਰੱਜ ਕੇ ਬਚੋ। ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਫ੍ਰੀ ਦੇ ਵਿੱਚ ਸਾਰੇ ਦੀ ਸਾਰੀ ਜਾਣਕਾਰੀ ਅਸੀਂ ਬਿਲਕੁਲ ਪ੍ਰੋਵਾਈਡ ਕਰਾਉਣੇ ਆ, ਕਿਵੇਂ ਫਾਈਲ ਲਗਾਉਣੀ ਹੈ, ਕਿਵੇਂ ਵੀਜ਼ਾ ਲੈਣਾ ਹੈ, ਕਿਵੇਂ ਫਾਈਲ ਚੈੱਕ ਕਰਨੀ ਹੈ, ਕਿਵੇਂ ਠੱਗੀਆਂ ਤੋਂ ਬਚਣਾ ਹੈ। ਅਸੀਂ ਇਸ ਲਈ ਕੋਈ ਵੀ ਚਾਰਜਸ ਨਹੀਂ ਕਰਦੇ। ਜੇਕਰ ਤੁਹਾਨੂੰ ਇਸ ਚੈਨਲ ਦੇ ਉੱਤੇ ਕੋਈ ਵੀ ਕਹਿੰਦਾ ਕਿ ਚਾਰਜਸ ਕਰਦੇ ਆ, ਤਾਂ ਤੁਸੀਂ ਡਾਇਰੈਕਟ ਸਾਨੂੰ WhatsApp ਦੇ ਉੱਤੇ ਸ਼ਿਕਾਇਤ ਕਰ ਸਕਦੇ ਹੋ, ਪਰ ਸਾਡੇ ਵੱਲੋਂ ਸਾਰੇ ਦਾ ਸਾਰਾ ਕੁਝ ਫ੍ਰੀ ਵਿੱਚ ਪ੍ਰੋਵਾਈਡ ਕਰਾਇਆ ਜਾਂਦਾ ਹੈ, ਜਸਟ ਫॉर ਹੈਲਪ। ਵਾਹਿਗੁਰੂ ਤੁਹਾਡਾ ਸਾਰਿਆਂ ਦਾ ਭਲਾ ਕਰੇ, ਤੁਹਾਨੂੰ ਖੁਸ਼ ਰੱਖੇ, ਤੁਹਾਨੂੰ ਪੀਆਰ ਕਰੇ। ਧੰਨਵਾਦ।